ਰੁਪਿੰਦਰ ਜੀ ਨੂੰ ਉੱਪਰ ਜਾ ਕੇ ਰੱਖਿਆ ਕਰੋ ਲੈਵਲ 'ਚ।
ਹਾਂਜੀ।
ਹਾਂ ਹਾਂ, ਲੈਵਲ 'ਚ। ਗੁਰਦੇਵ ਗੁੱਲੇ ਕਾ ਘਰ ਕੱਢ, ਕਿੱਥੇ ਹੈਗਾ ਇੱਥੇ?
ਆਹ ਦੇਖੋ ਜੀ, ਪਹਿਲਾਂ ਪੰਜਾਬ ਦੇਖੋ ਇੱਥੇ।
ਪੰਜਾਬ ਤਾਂ ਇਹਦਾ ਆਹ ਪਿਆ ਹੈਗਾ ਯਾਰ।
ਹਾਂਜੀ, ਆਹ ਪਿਆ।
ਆਹ ਪਿਆ ਹੈਗਾ। ਗੁਰਦੇਵ ਗੁੱਲੇ ਕਾ ਘਰ ਹੈ?
ਆਹ।
ਆਹ ਸੀਗਾ। ਓਏ ਯਾਰ, ਆਹ ਕੀ ਕਰੀ ਬੈਠਾ ਹੈਗਾ? ਮਕਾਨ ਤਾਂ ਇਹ ਕੱਚੇ ਨਾਲ ਫਾਰਮ ਭਰੀ ਬੈਠਾ ਹੈਗਾ, ਲਾਈ ਬੈਠਾ ਇਹ ਪੱਥਰ।
ਇਹ ਤਾਂ ਕੋਠੀ ਹੈ ਜੀ ਇਹ ਤਾਂ।
ਹੈਂ?
ਇਹ ਕੋਠੀ ਹੈ।
ਕੋਠੀ ਹੈ ਨਾ?
ਹਾਂਜੀ।
ਤੂੰ ਐਂ ਕਰ, ਬੋਲੀ ਨਾ, ਇਹਦੀ ਟਿੰਬਰੀ ਟੈਟ ਮੈਂ ਕਰੂੰ।
ਚੰਗਾ ਜੀ।
ਮਗਰ ਮਗਰ ਬਸ ਹਾਂ ਹੂੰ ਕਹੀ ਜਾਈ।
ਮੈਂ ਨਹੀਂ ਬੋਲਦੇ, ਚਲੋ।
ਹਾਂ, ਓਕੇ, ਆ ਜਾ।
ਆ ਜਾਓ ਜੀ, ਮੈਂ ਗੇਟ ਖਲਾਵਾਂ ਜੀ।
ਗੇਟ ਖਲਾਉਣ ਨੂੰ ਕੀ ਚਾਈਨਾ ਗੇਟ ਆ ਇਹ? ਖੋਲ ਕੇ ਪਰੇ ਕਰ। ਉਹ ਗੁਰਦੇਵ ਗੋਲੇ ਕਾ ਘਰ ਆਹੀ ਹੈ?
ਹਾਂ ਜੀ ਹਾਂ, ਦੱਸੋ।
ਨਾ ਤੂੰ ਭਰ ਕੇ ਕੱਚੇ ਮਕਾਨਾਂ ਦੇ ਫਾਰਮ ਪਾਈ ਬੈਠਾ ਤੂੰ ਪੱਕਾ। ਤੈਨੂੰ ਮੈਂ ਕਰਦਾ ਇਹਦਾ ਬੂਥ ਨੰਬਰ ਕੱਢ ਰੁਪਿੰਦਰ, ਇਹਦਾ ਮੈਂ ਕੁੱਟਦਾ ਬੂਥੜ।
ਆ ਪਿਆ ਚੌਦਾਂ ਸੌ ਛਿਆਸੀ।
ਹੈ, ਚੌਦਾਂ ਸੌ ਛਿਆਸੀ ਹੈਗਾ। ਹਟ ਜਾ। ਗੁਰਦੇਵ ਸਿੰਘ ਗੁੱਲਾ, ਇਹਦਾ ਮੈਂ ਕਰਦਾ ਲੋਟ ਇਹਨੂੰ।
有人。
ਆਹਾ ਜਿਹੜਾ ਮੈਨੂੰ ਤੁਸੀਂ ਗੁਰਦੇਵ ਸਿੰਘ ਗੁੱਲੇ ਕੇ ਭੇਜਿਆ ਤੀਗਾ ਜੀ, ਇਹ ਤਾਂ ਉੱਤੇ ਡਿੱਗਣ ਵਾਲਾ ਹੋਇਆ ਪਿਆ ਜੀ ਇਹਨਾਂ ਦੇ। ਹੋਰ ਜੀ, ਇਹ ਤਾਂ ਜੱਗ ਬਾਣੀ 'ਚ ਖਬਰ ਲੱਗਣ ਵਾਲੀ ਸੀਗੀ ਇਹਨਾਂ ਦੀ, ਨਹੀਂ ਪਰਸੋਂ ਚੌਥੇ ਨੂੰ। ਹੋਰ ਜੀ, ਇੱਕ ਮਿੰਟ ਮੈਂ ਪੁੱਛਦਾ ਜੀ ਇਹਨਾਂ ਦਾ, ਹੋਰ ਕਰਦਾ ਪੁੱਛ ਗਿੱਛ। ਕਿੰਨੇ ਰੁਪਏ ਪਾਏ ਨੇ?
ਪੰਜ ਪੰਜ ਸੌ ਦੇ ਪੂਰੇ ਚਾਲੀ ਨੋਟ ਨੇ ਜੀ।
ਜੇਬ 'ਚ ਵੀਹ ਪਾਇਆ?
ਹਾਂ ਹਾਂ।
ਵੀਹ ਹੋਰ ਪਾ ਦੇ, ਤਿੰਨ ਮੰਜ਼ਲਾ ਕਰ ਦਾਂਗੇ।